देखो ਇੱਥੇ ਨਸ਼ੇ ਦੀ ਬਹੁਤ ਜ਼ਿਆਦਾ ਪਰਮਾਰ ਹੈ ਮੈਂ ਇੱਕ ਸਾਲ ਤੋਂ ਇੱਕ ਮਹੀਨੇ ਤੋਂ ਇੱਥੇ ਫਿਰ ਰਿਹਾ ਮੈਨੂੰ ਲੋਕਾਂ ਨੇ ਦੱਸਿਆ ਤੇ ਮੈਂ ਇਹ ਆਵਾਜ਼ ਉਠਾਈ ਹੈ ਤੇ ਆਵਾਜ਼ ਉਠਾਉਣ ਦਾ ਰਿਜ਼ਲਟ ਹੋਇਆ ਕਿ ਤਿੰਨ ਬੜੀਆਂ ਖੇਪਾਂ ਇੱਥੋਂ ਨਸ਼ੇ ਦੀਆਂ ਫੜੀਆਂ ਗਈਆਂ ਤੇ ਨਾਲ ਪੈਸਾ ਫੜਿਆ ਗਿਆ ਤੇ ਦੂਸਰੀ ਲਾਅ ਐਂਡ ਆਰਡਰ ਦੀ ਗੱਲ ਹੈ 스ਨੇਚਿੰਗ ਹੋ ਰਹੀ ਹੈ ਅੱਜ ਇੱਥੇ ਗੋਲੀ ਚੱਲ ਗਈ ਹੈ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨੇ ਜਿਹੜੀਆਂ ਹਾਰ ਰਹੀਆਂ ਪਾਰਟੀਆਂ ਉਹਨਾਂ ਦੀ ਕਾਨੂੰਨੀ ਹਰਕਤ ਹੋ ਸਕਦੀ ਹੈ ਸੋ ਪੁਲਿਸ ਇਹਨੂੰ ਧਿਆਨ ਦੇਵੇ ਨਹੀਂ ਤਾਂ ਮੈਂ ਸਾਰਾ ਕੁਝ ਛੱਡ ਕੇ ਪਹਿਲਾਂ ਇਹਨਾਂ ਦੇ ਪਿੱਛੇ আর ਧਰਨਿਆਂ ਦੇ ਪਿੱਛੇ ਹੀ ਪੈ ਜਾਣਾ ਹੈ ਮੈਨੂੰ ਇਹ ਸਾਰੇ ਕੰਮ ਕਰਨੇ ਆਉਦੇ ਆ ਮੈਂ ਆਪਣੇ ਲੋਕਾਂ ਦੇ ਨਾਲ ਖੜਾ ਤੇ ਮੇਰੀ ਛਾਤੀ ਪਹਿਲਾਂ ਆਏਗੀ ਜੇ ਕੋਈ ਸਾਹਮਣੇ ਤੇ 바ਰ ਹੋਏਗਾ ਮੇਰੇ ਤੇ ਹੋਏਗਾ ਮੈਂ ਪਿੱਛੇ ਆਪਣੇ ਲੋਕਾਂ ਤੇ ਨਹੀਂ ਜਾਣ ਦਿੰਦਾ ਸ਼ਹਿਰ ਦੇ ਜਲੰਧਰ ਦੀ ਹਰ ਤਰ੍ਹਾਂ ਦੇ ਇਫਹਾਜਤ ਹੋਏਗੀ ਇੱਕ ਕੋਸ਼ਿਸ਼ ਕਰ ਰਹੇ ਜਲੰਧਰ ਨੂੰ ਡਰਾਉਣ ਦੀ ਜਲੰਧਰ ਡਰਨੇ ਵਾਲਾ ਨਹੀਂ ਹੈ ਸਰ ਸੁਖਬੀਰ ਸਿੰਘ ਬਾਦਲ ਨੇ ਅੱਜ ਭਾਸ਼ਣ ਦੇ ਦੌਰਾਨ ਕਹਾ ਹੈ ਕਿ ਆਪ ਲੋਕਾਂ ਨੂੰ ਬੋਲਿਆ ਹੈ ਕਿ ਆਪ ਐਕਸਪੈਰੀਮੈਂਟ ਕਰਨਾ ਬੰਦ ਕੀਜੀਏ ਜਿਵੇਂ 35 ਸਾਲ ਮੇਂ ਗੁਜਰਾਤ ਮੇਂ ਮੋਦੀ ਕੋ ਵੋਟ ਪੜ ਰਹੀ ਹੈ ਐਸੀ ਵੋਟ ਅਕਾਲੀ ਦਲ ਕੋ ਦੇਣੀ ਚਾਹੀਦੀ ਠੀਕ ਹੈ ਅਗਲੇ ਹੰ ਦਾ ਆਪਣਾ ਰਾਈਟ ਹੈ ਉਹ ਆਪਣੇ ਤਰੀਕੇ ਨਾਲ ਗੱਲ ਕਰ ਰਹੇ ਆ ਉਹ ਕਹਿ ਰਹੇ ਕਿ ਨਾ ਆਮਦਵੀ ਪਾਰਟੀ ਨੇ ਕੁਝ ਕੀਤਾ ਨਾ ਕਾਂਗਰਸ ਸਰਕਾਰ ਨੇ ਪਾਸ ਸਾਲ ਮੇਂ ਕੁਝ ਕੀਤਾ ਛੱਡੋ ਉਹ ਬੀਤ ਚੁੱਕਿਆ ਕੰਮ اچھا ਅਰਵਿੰਦ ਕੇਜਰੀਵਾਲ ਜ਼ਮਾਨਤ 'ਤੇ ਆਏ ਤਾਂ ਪਾਕਿਸਤਾਨ ਕੇ ਪੂਰਬ ਜੋ ਮੰਤਰੀ ਹੈ ਫਫਾਦ ਚੌਧਰੀ ਉਹਨਾਂ ਨੇ ਇੱਕ ਪੋਸਟ ਡਾਲੀ ਉਹਨਕੇ ਹੱਕ ਮੇਂ ਔਰ ਲਿਖਾਇਆ ਕਿ ਮੋਦੀ ਜੀ ਦੂਸਰੀ ਲੜਾਈ ਵੀ ਹਾਰ ਗਏ ਦੇਖੋ ਇਨਾਂ ਤੇ ਉੱਤੇ ਬਹੁਤ ਸਾਰੇ ਇਲਜ਼ਾਮ ਹੈ ਇੱਥੇ ਤੱਕ ਕਿ ਪਦਵੰਤ ਪੰਨੂ ਤੱਕ ਦੇ ਜਿਹੜੇ ਲਿੰਕ ਹੈ ਉਹ ਸਾਹਮਣੇ ਆ ਰਹੇ ਹੈ ਇਸਕੇ ਨਾਲ ਆਮ ਆਦੀ ਪਾਰਟੀ ਦੇ ਨਾਲ ਉਹਨਾਂ ਨੇ ਇਹ ਪਿੱਛੇ ਜੇ ਮੈਂ ਤਾਂ ਅਖਬਾਰਾਂ 'ਚ ਦੇਖੀ ਹੈ ਕਿ ਜੀ ਬਾਹਰੋਂ ਪੈਸਾ ਆਉਂਦਾ ਰਿਹਾ ਇਸ ਪਾਰਟੀ ਨੂੰ ਤਕੜਾ ਕਰਨ ਵਾਸਤੇ ਸੋ ਇਹ ਗੱਲਾਂ ਸਾਰੀਆਂ ਜਿਹੜੀ ਸਰਕਾਰ ਹੈ ਉੱਪਰ ਉਹਦੀ ਇਨਕੁਆਇਰੀ ਕਰੇ ਅਸਲੀਅਤ ਕੀ ਹੈ ਉਹ ਸਾਹਮਣੇ ਲਿਖਿਆ ਅਰਵਿੰਦ ਕੇਜਰੀਵਾਲ ਨੇ ਇੱਕ ਆਪਣੇ ਦੌਰਾਨ ਰੋਡ ショਅ ਦੇ ਦੌਰਾਨ ਕਹਾ ਕਿ 75 ਸਾਲ ਹੋਣੇ ਪਰ ਮੋਦੀ ਜੀ ਅਬ ਅਮੀਸ਼ਾ ਕੋ ਪ੍ਰਧਾਨ ਮੰਤਰੀ ਬਣਾਉਣਗੇ ਲੇਕਿਨ ਅਮੀਸ਼ਾ ਨੇ ਕਹਾ ਕਿ ਜੋ ਮੋਦੀ ਜੀ ਕਾਰਜਕਾਲ ਕਰ ਰਹੇ وہی ਕਰਨਗੇ ਯਾਰੀ ਤਾਂ ਉਹਦਾ ਧਿਆਨ ਹੈ ਨਾ ਉਹਨਾਂ ਤੇ ਪੁੱਛੋ ਮੇਰੇ ਨਾਲ ਇਹਦਾ ਕੀ ਸਬੰਧ ਹੈ ਤਾਂ ਪੰਜਾਬ ਕੀ ਸਥਿਤੀ کیسے ਦੇਖ ਰਹੇ ہیں ਕਿਉਂਕਿ ਪੁਲਿਸ ਇੱਕ ਤਰਫ ਦਾਅਵਾ ਕਰ ਰਹੀ ਹੈ ਕਿ ਗੈਂਗਸਟਰ ਨਸ਼ਾ ਤਸਕਰوں کو پکڑ رہی ہے تو دوسری طرف ਐਸੀ ਵਾਰਦਾਤیں سامنے ਆ ਰਹੀ ਜਲੰਧਰ میں بھی ہوتا ਇਹ ਹੈ ਕਿ ਦੇਖੋ ਮੇਰੇ ਰੌਲਾ ਪਾਉਣ ਤੇ ਮੈਂ ইলেকशन कमीशन ਨੂੰ ਸ਼ਿਕਾਇਤ ਕੀਤੀ ਹੈ ইলেকशन कमीशन ਨੇ ਕਚਾਈ કરી ਹੈ ਤਾਂ ਇਹ ਖੇਪਾਂ ਫੜੋ ਰਹੀਆਂ ਅੱਜ ਤੱਕ ਕਿੱਥੇ ਸੀਗੀ ਸਰਕਾਰ ਅੱਜ ਤੱਕ ਕਿੱਥੇ ਸੀਗੇ ਇਹ ਲੋਕ ਜਿਨ੍ਹਾਂ ਨੇ ਇਹ ਨਸ਼ਾ ਇੱਥੇ ਫਲਾਇਆ ਜਿਹੜੇ ਇੱਥੇ ਕਰਤਾ ਕਰਤਾ ਹੈ ਜਿਹੜੇ ਸੀਤ ਲੰਗਰਾਲ ਵਰਗੇ ਬੰਦੇ ਐ ਤੇ ਕ੍ਰਾਈਮਨਲ ਨੇਚਰ ਦੇ ਐਮ ਐਲ ਏ ਬਣੇ ਐ ਜਿਨ੍ਹਾਂ ਪਰ 19-19 ਕੇਸ ਚੱਲਦੇ ਐ ਜਿਹੜੇ ਹਰ ਗੱਲ ਦੀ ਪੈੜ ਰਿੰਕੂ ਦੇ ਘਰ ਜਾਂਦੀ ਐ ਮੈਨੂੰ ਇਸ ਦੀ ਇਨਵੈਸਟੀਗੇਸ਼ਨ ਚਾਹੀਦੀ ਐ ਮੈਨੂੰ ਇਸ ਦੀ ਅਸਲੀਅਤ ਚਾਹੀਦੀ ਐ ਇਹ ਲੋਕ ਅੱਜ ਪਰੇਸ਼ਾਨ ਐ ਤਾਂ ਇਹਨਾਂ ਲੀਡਰਾਂ ਕਰਕੇ ਪਰੇਸ਼ਾਨ ਐ ਧੰਨਵਾਦ ਮੀਡੀਆ ਰਿਪੋਰਟ ਦਾ ਵੀ ਕੋਰਟ ਕੰਪਲੈਕਸ ਮੇ ਚੋਰੀ ਹੋਈ ਐ ਛੇ ਸੀ ਚੋਰੀ ਹੋਈ ਮੈਂ ਇਹੀ ਕਹਿ ਰਿਹਾ ਜਲੰਧਰ ਦੇ ਵਿੱਚ ਚੈਨੀਆਂ ਦੀ ਸਨੇਚਿੰਗ ਹੁੰਦੀ ਹੈ ਇੱਥੇ ਮੁੰਡੀਆਂ ਤਰਵਾਇਆਂ ਜਾਂਦੀਆਂ ਇੱਥੇ ਧਮਕੀਆਂ ਆਉਂਦੀਆਂ ਇੱਥੇ ਪਰੋਤੀਆਂ ਮੰਗਦੇ ਆ ਇੱਥੇ ਵੱਡੀਆਂ ਵੱਡੀਆਂ ਚੋਰੀਆਂ ਹੋ ਰਹੀਆਂ ਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਇੱਥੇ ਤੱਕ ਹੋ ਗਈ ਗੱਲ ਕਿ ਅੱਜ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ 6 ਏਸੀ ਚੋਰੀ ਹੋ ਗਿਆ ਜੇ ਜੱਜਾਂ ਦੇ ਘਰ ਜੱਜਾਂ ਦੀ ਕਚਹਿਰੀ ਸਾਡੀ ਜੁਡੀਸ਼ਰੀ ਜਿਹੜੀ ਕਿ ਇੱਕ ਲੋਕਤੰਤਰ ਦਾ ਥੰਮ ਹੁੰਦੀ ਹੈ ਇੱਕ ਪਾਵਾ ਹੁੰਦੀ ਹੈ ਜੇ ਉੱਥੇ ਵੀ ਚੋਰੀਆਂ ਹੋ ਰਹੀਆਂ ਜਿੱਥੇ ਤੇ ਇਨਸਾਫ ਮਿਲਣਾ ਹੈ ਫੇਰੇ ਸਰਕਾਰ ਨੂੰ ਪੁੱਛੋ ਇਹ ਚੌਂਦੀ ਕੀ ਆ ਹੈ ਸ਼ੀਤਲ ਉਗਰਾਲ ਨੇ 2 ਦਿਨ ਪਹਿਲੇ ਫੇਸਬੁੱਕ ਪਰ ਆਪਣੀ ਵੀਡੀਓ ਡਾਲ ਕੇ ਕਹਾ ਹੈ ਕਿ ਚਲਨਜੀਤ ਸਿੰਘ ਚੰਨੀ ਜੋ આરોਪ ਲਗਾ ਰਹੇ ਵੇ ਝੂਟੇ ਕਿਉਂਕਿ ਉਹ ਖੁਦ ਭ੍ਰਸ਼ਟਾਚਾਰੀ ਮੈਂ ਇਹ ਕਹਿ ਰਿਹਾ ਫਿਰ ਹਾਈ ਕੋਰਟ ਕਾ ਨੂੰ ਭੱਜਿਆ ਫਿਰਦਾ